ਨਕੋਦਰ ਮਹਿਤਪੁਰ ਰੋਡ ਤੇ ਹੋਏ ਹਾਦਸੇ ਵਿੱਚ ਫਗਵਾੜਾ ਦੇ ਮਹੱਲਾ ਰਾਮਪੁਰਾ ਦੇ ਨੌਜਵਾਨ ਦੀ ਦਰਦਨਾਕ ਮੌਤ ਹੋਣ ਦੀ ਸੂਚਨਾ ਮਿਲੀ ਹੈ। ਮ੍ਰਿਤਕ ਨੌਜਵਾਨ ਦੀ ਮੌਤ ਦੀ ਸੂਚਨਾ ਮਿਲਦੇ ਹੀ ਜਿੱਥੇ ਪਰਿਵਾਰਕ ਮੈਂਬਰਾਂ ਦੇ ਨਾਲ-ਨਾਲ ਮਹੱਲਾ ਵਾਸੀਆਂ ਵਿੱਚ ਸੋਗ ਦੀ ਲਹਿਰ ਦੌੜ ਗਈ, ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਜਸਵਿੰਦਰ ਕੁਮਾਰ ਉਰਫ ਸੋਨੂ ਦਾ ਹਾਦਸੇ ਵਾਲੇ ਦਿਨ ਹੀ ਜਨਮ ਦਿਨ ਸੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਹੱਲਾ ਵਾਸੀ ਸੰਜੀਵ ਸ਼ਰਮਾ ਅਤੇ ਮ੍ਰਿਤਕ ਨੌਜਵਾਨ ਦੇ ਦੋਸਤ ਦੀਪੇ ਨੇ ਦੱਸਿਆ ਕਿ ਮ੍ਰਿਤਕ ਨੌਜਵਾਨ ਸੋਨੂ ਕਿਸੇ ਕੰਮ ਵਾਸਤੇ ਆਪਣੇ ਮੋਟਰਸਾਈਕਲ ਤੇ ਨਕੋਦਰ ਵਾਲੀ ਸਾਈਡ ਗਿਆ ਸੀ ਤੇ ਵਾਪਸ ਆਉਂਦੇ ਸਮੇਂ ਟਰੱਕ ਦੀ ਚਪੇਟ ਵਿੱਚ ਆਉਣ ਨਾਲ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਮ੍ਰਿਤਕ ਸੋਨੂ ਵਿਆਹਿਆ ਹੋਇਆ ਸੀ ਤੇ ਉਸ ਦੇ ਦੋ ਬੇਟੀਆਂ ਸਨ। ਫਿਲਹਾਲ ਸਥਾਨਕ ਇਲਾਕੇ ਦੀ ਪੁਲਿਸ ਵੱਲੋਂ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਵਿਖੇ ਭੇਜ ਕੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਨ੍ਹਾਂ ਦੱਸਿਆ ਕਿ ਪੋਸਟਮਾਰਟਮ ਤੋਂ ਬਾਅਦ ਮ੍ਰਿਤਕ ਨੌਜਵਾਨ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮਾਮਲਾ ਭਾਜੀ ਸਾਡਾ ਇੱਥੇ ਮੇਰੇ ਭਰਾਵਾਂ ਵਾਂਗੂ, ਸਾਡਾ ਪਰਿਵਾਰ ਵਾਂਗੂ ਹੀ ਇੱਕ ਸਾਡਾ ਸੀਗਾ ਸੋਨੂੰ ਮੁੰਡਾ। ਰੀਡਿੰਗ ਰੂਡਿੰਗ ਲੈਂਦਾ ਹੁੰਦਾ ਸੀਗਾ ਇੱਥੇ ਜਿੱਦਾਂ ਮੀਟਰਾਂ ਦੀ। ਉਹ ਕੱਲ੍ਹ ਸਵੇਰੇ ਬੜਾ ਸੋਹਣਾ ਕੰਮ 'ਤੇ ਗਿਆ ਆ ਅਤੇ ਨਕੋਦਰ ਤੋਂ ਅੱਗੇ ਮਹਿਤਪੁਰ ਵਾਲੀ ਸਾਈਡ ਦੇ ਉੱਤੇ ਉੱਥੇ ਉਹਦਾ ਐਕਸੀਡੈਂਟ ਹੋ ਗਿਆ ਅਤੇ ਮੌਕੇ 'ਤੇ ਹੀ ਜਿੱਦਾਂ ਸੁਣਨ 'ਚ ਆ ਰਿਹਾ ਵੀ ਉਹਦੀ ਡੈਥ ਹੋ ਗਈ। ਬੜਾ
ਸਰ, ਕਿਹੜੀ ਚੀਜ਼ ਨਾਲ ਐਕਸੀਡੈਂਟ ਹੋਇਆ ਜੀ ਇਹਦਾ?
ਐਕਸੀਡੈਂਟ ਟਰੱਕ ਦੇ ਨਾਲ,
ਟਰੱਕ ਨਾਲ ਜੀ।
ਹਾਂਜੀ,
ਟਰੱਕ ਦੇ ਨਾਲ।
ਟਰੱਕ ਨਾਲ।
ਟਰੱਕ ਨਾਲ। ਅਤੇ ਇਹ ਇਕੱਲਾ ਗਿਆ ਸੀਗਾ ਜੀ?
ਹਾਂਜੀ।
ਹਾਂਜੀ, ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ, ਇਕੱਲਾ ਹੀ ਸੀਗਾ।
ਹੈਂ, ਇਕੱਲਾ ਹੀ ਸੀਗਾ।
ਹੂੰ।
ਅਤੇ ਕਿੰਨੇ ਕੁ ਵਜੇ ਆਪਾਂ ਨੂੰ ਪਤਾ ਲੱਗਾ?
4 ਕੁ ਵਜੇ।
4 ਕੁ ਵਜੇ ਦੇ ਕਰੀਬ, ਹਾਂਜੀ, ਪਤਾ ਲੱਗਾ ਸੀਗਾ। ਕੱਲ੍ਹ ਹੀ ਪਤਾ ਲੱਗਾ ਵੀ ਕੱਲ੍ਹ ਹੀ ਉਹਦਾ ਜਨਮ ਦਿਨ ਸੀਗਾ ਅਤੇ ਪਰਮਾਤਮਾ ਨੇ ਭਾਣਾ ਪਤਾ ਨਹੀਂ ਕਿਹੜਾ ਕਰ ਦਿੱਤਾ ਵੀ ਕੱਲ੍ਹ ਹੀ ਉਹਦੀ ਡੈਥ ਹੋ ਗਈ ਸਭ।
ਹਾਂਜੀ। ਅਤੇ ਪੁਲਿਸ ਵਗੈਰਾ ਆਈ ਸੀ ਮੌਕੇ ਦੇ ਉੱਤੇ?
ਹਾਂਜੀ।
ਪੁਲਿਸ ਨੂੰ ਜਾਣਕਾਰੀ ਦਿੱਤੀ ਉੱਥੇ ਮੌਕੇ 'ਤੇ ਆਈ ਸੀ?
ਹਾਂ, ਪੁਲਿਸ ਉੱਥੇ ਪਹੁੰਚੀ ਸੀਗੀ, ਯਾਨੀ ਕਿ ਇਹਨਾਂ ਦੇ ਜਾਣ ਤੋਂ ਪਹਿਲਾਂ ਉਹ ਉੱਥੇ ਹੋਸਪਿਟਲ ਲੈ ਗਏ ਸੀਗੇ ਉਹਨੂੰ ਅਤੇ ਹੋਸਪਿਟਲ ਤੋਂ ਫਿਰ ਪੁਲਿਸ ਵੀ ਉੱਥੇ ਪਹੁੰਚ ਗਈ ਸੀਗੀ।
ਸਰ, ਹੁਣ ਡੈਡ ਬੋਡੀ ਵਗੈਰਾ ਕਿੱਥੇ ਆ?
ਡੈੱਡ ਬੋਡੀ ਅੱਜ ਹੁਣ ਗਏ ਹੋਏ ਆ, ਇਹਨਾਂ ਦੇ ਘਰ ਦੇ ਲੈਣ ਗਏ ਹੋਏ ਆ ਵੀ ਹੁਣ ਪੋਸਟਮਾਰਟਮ ਹੋਣ ਤੋਂ ਬਾਅਦ ਫਿਰ ਸਾਰੀ ਕਾਰਵਾਈ, ਪੁਲਿਸ ਦੀ ਕਾਰਵਾਈ ਹੋਏਗੀ ਅਤੇ ਉਸ ਤੋਂ ਬਾਅਦ ਹੁਣ ਲੱਗਦਾ ਉਮੀਦ ਹੈਗੀ ਆ ਵੀ 2-3 ਵਜੇ ਤੱਕ ਮਿਲ ਜਾਏਗੀ, ਆ ਜਾਏਗੀ।
ਸਰ, ਇਹ ਸ਼ਾਦੀਸ਼ੁਦਾ ਸੀਗਾ?
ਹਾਂਜੀ।
ਹਾਂਜੀ, ਬਿਲਕੁਲ ਸ਼ਾਦੀਸ਼ੁਦਾ ਸੀਗੇ ਜੀ, ਦੋ ਬੇਟੀਆਂ ਸੀਗੀਆਂ ਉਹਨਾਂ ਦੀਆਂ।
ਹਾਂਜੀ ਭਾਅ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਦੀਪਾ ਜੀ।
ਹਾਂਜੀ ਦੀਪਾ ਜੀ, ਕਿੱਥੇ ਰਹਿਣ ਵਾਲੇ ਆਪਾਂ?
ਮੈਂ ਪ੍ਰੇਮਪੁਰੇ ਜੀ।
ਇੱਕ ਐਕਸੀਡੈਂਟ ਹੋਇਆ, ਉਹਦੀ ਮਾੜੀ ਜਾਣਕਾਰੀ ਦੇ ਦਿਓ ਕੀ।
ਹਾਂਜੀ, ਮੇਰਾ ਫਰੈਂਡ ਹੀ ਹੈ ਜੀ ਜਸਵਿੰਦਰ ਕੁਮਾਰ। ਨਕੋਦਰ ਗਿਆ ਸੀ ਜੀ ਕੋਈ ਕੰਮ, ਉੱਥੋਂ ਆਉਂਦੇ ਦਾ ਉਹਦਾ ਐਕਸੀਡੈਂਟ ਹੋ ਗਿਆ, ਟਰੱਕ 'ਚ ਟੱਕਰ ਵੱਜੀ।
ਅਤੇ ਕਦੋਂ ਗਿਆ ਸੀ ਆਪਣਾ?
ਕੱਲ੍ਹ ਜੀ, ਕੱਲ੍ਹ ਉਹਦਾ ਬਰਥਡੇ ਵੀ ਸੀ ਅਤੇ ਉਹਦਾ ਐਕਸੀਡੈਂਟ ਹੋ ਗਿਆ ਟਰੱਕ ਨਾਲ।
ਅਤੇ ਸ਼ਾਦੀਸ਼ੁਦਾ ਸੀਗਾ ਜੀ?
ਹਾਂਜੀ, ਦੋ ਬੱਚੇ ਆ ਜੀ, ਗੁੱਡੀਆਂ ਦੋ।
ਕਿੰਨੀ ਦੇਰ ਹੋ ਗਈ ਸ਼ਾਦੀ ਨੂੰ ਇਹਦੇ ਨੂੰ?
ਹੋ ਗਏ ਜੀ 10-12 ਸਾਲ।
ਅਤੇ ਹੋਇਆ ਕਿੱਥੇ ਗਾ ਜੀ ਇਹ ਐਕਸੀਡੈਂਟ?
ਇਹ ਜੀ ਨਕੋਦਰ ਹੋਇਆ ਜੀ, ਮਹਿਤਪੁਰ।
ਮਹਿਤਪੁਰ।
ਹਾਂਜੀ।
ਅਤੇ ਡੈਡ ਬੋਡੀ ਵਗੈਰਾ ਲੈ ਆਂਦੀ ਇੱਥੇ?
ਹਾਂਜੀ, ਗਏ ਹੋ ਆ ਜੀ ਘਰ ਦੇ ਲੈਣ।
ਲੈਣ ਲਈ ਗਏ?
ਹਾਂਜੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਇੱਥੇ ਆਈ ਸੀ।